ਨਹੀਂ ਨਹੀਂ, ਜਿਹਦਾ ਕੋਈ ਨਹੀਂ ਉਹਦਾ ਧੰਨ ਗੁਰੂ ਰਾਮਦਾਸ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਭੈਣੇ ਠੀਕ ਹੋ? ਚੜ੍ਹਦੀ ਕਲਾ। ਤੇ ਆ ਵੀਰੇ ਤੇਰੀ ਰੇੜੀ ਆ, ਗੁਰੂ ਸਾਹਿਬ ਦੀ ਕਿਰਪਾ ਨਾਲ। ਮੈਂ ਤੁਹਾਨੂੰ ਪਹਿਲੇ ਕਿਹਾ ਸੀ, ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਠੀਕ ਹੈ। ਤਾਂ ਤੂੰ ਆਲੂ ਪਿਆਜ਼ ਵਗੈਰਾ ਤੁਸੀਂ ਲਾ ਕੇ ਆਪਣੀ ਹੁਣ ਤੁਸੀਂ ਰੁਜ਼ਗਾਰ ਕਰਨਾ, ਕਿਰਤ ਕਰਨੀ ਆ, ਠੀਕ। ਤੇ ਆ ਭੈਣ ਮ, ਮਾਇਆ ਜੀ।
ਵੀਰ, ਤੁਸੀਂ ਭਾਵੇਂ ਨਾਲ ਆ ਜਾਓ, ਸਬਜ਼ੀ ਬਹੁਤ
ਨਹੀਂ, ਸਾਨੂੰ ਕੋਈ ਕੋਈ ਗੱਲ ਨਹੀਂ, ਤੁਸੀਂ ਸ- ਸਬਜ਼ੀ ਪਾਣੀ ਆ, ਠੀਕ ਹੈ। ਆ ਫੜੋ ਮਾਇਆ ਤੁਸੀਂ ਇਹਦੀ ਤੁਸੀਂ।
ਤੇ ਤੇ ਜ਼ਿਆਦਾ ਵਧੀਆ।
ਕੋਈ ਗੱਲ ਨਹੀਂ, ਤੁਸੀਂ ਸਵੇਰੇ ਸਬਜ਼ੀ ਲੈ ਕੇ, ਠੀਕ ਹੈ ਵੀਰੇ, ਮੰਡੀ ਤੋਂ ਸੁੱਕੀ ਸਵੇਰੇ ਮਿਲਣੀ ਹੈ।
ਹਾਂਜੀ।
ਸਵੇਰੇ ਤੁਸੀਂ ਸਾਢੇ ਚਾਰ ਵਜੇ ਉੱਥੇ ਪਹੁੰਚ ਜਿਓ। ਸਵੇਰੇ ਸਬਜ਼ੀ ਲੈ ਕੇ, ਕੰਡਾ ਤੁਹਾਡੇ ਕੋਲ ਆ ਗਿਆ ਵਾ, ਤੁਸੀਂ ਆਪਣਾ ਸਬਜ਼ੀ ਦਾ ਕਾਰਜ ਸ਼ੁਰੂ ਕਰੋ, ਰੋਟੀ ਪਾਣੀ ਦਾ ਆਪਣਾ ਤੁਸੀਂ ਵਧੀਆ ਸ਼ੁਰੂ ਕਰਨਾ ਹੈਗਾ, ਠੀਕ ਹੈ ਜੀ। ਬਾਕੀ ਦੇਣ ਵਾਲਾ ਫਿਰ ਕਹਾਂ ਤੁਹਾਡਾ ਗੁਰੂ ਹੈ ਧੰਨ ਗੁਰੂ ਰਾਮਦਾਸ, ਜਿਹਨੂੰ ਅਸੀਂ ਕੱਲ ਯਾਦ ਕੀਤਾ ਸੀ ਰਸਨਾ ਤੋਂ, ਠੀਕ ਹੈ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਠੀਕ ਹੈ ਜੀ। ਹੁਣ ਤੁਸੀਂ ਭਾਜੀ ਆਪਣੀ ਕਿਰਤ ਕਰਨੀ ਹੈ ਤੇ ਰੁਜ਼ਗਾਰ ਕਰਕੇ ਆਪਣੇ ਬੱਚਾ ਪਾਲਣਾ ਤੇ ਆਪਣੇ ਤੇ ਪਰਿਵਾਰ ਨੂੰ ਦੇਖਣਾ ਹੈ। ਦੂਜੀ ਗੱਲ ਭੈਣੇ, ਰੋਣਾ ਨਹੀਂ ਹੈਗਾ, ਠੀਕ ਹੈ? ਠੀਕ ਹੈ। ਜਦ ਵੀ ਰੋਣਾ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਰੋਣਾ, ਜਿਨ੍ਹਾਂ ਨੇ ਤੁਹਾਨੂੰ ਦੇਣਾ ਹੈਗਾ। ਅਸੀਂ ਵੀ ਅਗਰ ਤੁਹਾਨੂੰ ਮਿਲੇ ਤਾਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਹੁਕਮਾਂ ਦੇ ਵਿੱਚ। ਇੱਕ ਹੋਰ ਬੇਨਤੀ ਕਿ ਬੱਚੇ ਨੂੰ ਗੁਰਸਿੱਖ ਬਣਾਇਓ।
ਹਾਂਜੀ ਹਾਂਜੀ।
ਠੀਕ ਹੈ, ਬਸ ਇੰਨੀ ਕੁ ਬੇਨਤੀ ਹੈ। ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।